ਹਾਂਜੀ, ਅੱਜ ਆਪਾਂ ਤੁਹਾਨੂੰ ਇੱਕ ਪਿੰਡ ਦੇ ਵਿੱਚ ਉਹ ਡੌਗ ਵਿਖਾਉਣੇ ਹੈਗੇ ਜਿਹੜੇ ਇੱਕ ਹਫਤੇ ਦੇ ਸੀਗੇ ਤੇ ਇਹਨਾਂ ਦੀ ਮਦਰ ਮਰ ਗਈ ਸੀਗੀ ਤੇ ਤਿੰਨ ਬੱਚੇ ਵੀ ਮਰ ਗਏ ਸੀਗੇ। ਤੇ ਜਦੋਂ ਆਪਾਂ ਆਏ ਉਦੋਂ ਦੋ ਹੋਰ ਬਿਮਾਰ ਸੀਗੇ।
ਚਾਰ ਸੀ।
ਚਾਰ ਸੀਗੇ ਟੋਟਲ?
ਚਾਰ ਬਿਮਾਰ ਸੀਗੇ।
ਚਾਰ ਬਿਮਾਰ ਸੀਗੇ ਤੇ ਤਿੰਨ ਪਹਿਲਾਂ ਮਰ ਗਏ ਸੀਗੇ, ਸੱਤ ਬੱਚੇ ਸੀ ਟੋਟਲ। ਜਦੋਂ ਆਪਾਂ ਆਏ ਸੀਗੇ ਜੀ, ਇਹਨਾਂ ਦਾ ਟ੍ਰੀਟਮੈਂਟ ਕਰਿਆ ਸੀਗਾ ਤੇ ਇਹ 6-6 ਮਹੀਨਿਆਂ ਦੇ ਹੋ ਗਏ। ਤੇ ਆਹ ਦਿਖਾ ਦਿਓ ਜੀ ਮਾੜੇ ਜਿਹੇ।
ਲਾਡੋ, ਉਹ ਵੀ ਦਿਖਾ
ਉਹ ਦੇ। ਮਾਰ ਕੇ ਲੈ। ਠੀਕ ਹੈ, ਇੱਧਰ ਕਰ ਲਓ। ਤੇ 6-6 ਮਹੀਨਿਆਂ ਦੇ ਹੋ ਗਏ ਜੀ, ਅੱਜ ਇਹ ਪੂਰੇ ਤੰਦਰੁਸਤ ਨੇਗੇ। ਤੇ ਆਪਾਂ ਇਹਨਾਂ ਦੇ ਇੱਕ ਹਫ਼ਤਿਆਂ ਦੇ ਡ੍ਰਿਪ ਵਗੈਰਾ ਲਾਈ ਸੀਗੀ ਤੇ ਨਮੋਨੀਆ ਹੋ ਗਿਆ ਸੀ ਇਹਨਾਂ ਨੂੰ। ਤੇ ਹਾਂਜੀ ਬਾਈ, ਦੱਸੋ ਜੀ, ਕੀ ਦਿੱਕਤ ਸੀਗੀ?
ਬਾਈ, ਇਹ ਸੱਤ ਬੱਚੇ ਸੀ ਕੁੱਲ।
ਠੀਕ ਹੈ ਜੀ।
ਤਿੰਨ ਮਰ ਗਏ ਸੀਗੇ, ਇਹਨਾਂ ਦੀ ਮਾਂ ਮਰ ਗਈ ਸੀ, ਇਹਨਾਂ ਨੂੰ ਨਮੂਨੀਆ ਹੋ ਗਿਆ ਸੀ।
ਠੀਕ ਹੈ ਜੀ।
ਮਾਂ ਤੋਂ ਬਿਨਾਂ। ਤੇ ਬਾਈ ਨੂੰ ਫਿਰ ਅਸੀਂ ਸੱਦਿਆ ਜੀ, ਕਿਸੇ ਨੇ ਦੱਸ ਪਾਈ ਸਾਨੂੰ।
ਠੀਕ ਹੈ ਜੀ।
ਤੇ ਬਾਈ ਨੇ ਫਿਰ ਦੱਸਿਆ ਵੀ ਐਂ ਕਰਕੇ ਵੀ ਇਹਨਾਂ ਦੇ ਬਲਬ ਵਗੈਰਾ ਲਾਓ, ਹੀਟ ਦਿਓ। ਤੇ ਫਿਰ ਬਾਈ ਡ੍ਰਿਪਾਂ ਲਾ ਕੇ ਜਾਂਦਾ ਰਿਹਾ। ਇਹ ਚਾਰ, ਦੋ ਅਸੀਂ ਘਰੇ ਰੱਖ ਲਏ, ਇੱਕ ਜੀਹਤੋਂ ਕੁੱਤੀ ਭਰਾਈ ਸੀਗੀ, ਇੱਕ ਉਹ ਲੈ ਗਿਆ, ਇੱਕ ਕਿਸੇ ਨੂੰ ਹੋਰ ਵੇਚਤਾ ਸੀਗਾ।
ਤੇ ਮਦਰ ਇਹਨਾਂ ਦੀ ਕਦੋਂ ਮਰ ਗਈ ਸੀਗੀ ਜੀ?
ਮਦਰ ਇਹ ਹਫਤੇ ਦੇ ਸੀਗੇ ਬਾਈ, ਆਹ 10 ਕੁ ਦਿਨਾਂ ਦੇ, ਹਫਤਾ 10 ਦਿਨਾਂ ਦੇ ਇੱਥੇ ਸੀਗੇ ਜਦੋਂ ਉਹਨਾਂ ਦੀ ਮਾਂ ਮਰ ਗਈ ਸੀ।
ਅੱਛਾ, ਬੱਚੇ ਆਪਣੇ ਤੇ ਆਉਣ ਤੋਂ ਪਹਿਲਾਂ ਕਿੰਨੇ ਮਰ ਗਏ ਸੀਗੇ?
ਤਿੰਨ ਮਰ ਗਏ ਸੀਗੇ।
ਅੱਛਾ, ਜਦੋਂ ਆਪਾਂ ਆਏ ਸੀਗੇ ਉਦੋਂ ਕਿੰਨੇ ਸੀਗੇ ਬਿਮਾਰ?
ਚਾਰ ਇਹ ਬਿਮਾਰ ਸੀਗੇ, ਚਾਰੇ ਬਚਾ ਲਏ ਬਾਈ ਤੁਸੀਂ।
ਠੀਕ ਹੈ ਜੀ, ਦੋ ਤੁਸੀਂ ਸੇਲ ਕਰਤੇ ਹੁਣ?
ਹਾਂ, ਇੱਕ ਤਾਂ ਕੁੱਤੇ ਵਾਲੀ ਲੈ ਗਿਆ ਸੀਗਾ, ਉਹਦੇ ਨਾਲ ਕਰਿਆ ਸੀਗਾ, ਇੱਕ ਸੇਲ ਕਰਤਾ ਸੀ।
ਠੀਕ ਹੈ ਜੀ। ਹੁਣ ਇਹ ਦੋ ਪੂਰੇ ਤੰਦਰੁਸਤ ਨੇ ਵਧੀਆ, 6-6 ਮਹੀਨਿਆਂ ਦੇ ਹੋ ਗਏ।
6-6 ਮਹੀਨਿਆਂ ਦੇ।
ਆਪਣਾ ਕਿਵੇਂ ਲੱਗਿਆ ਸੀਗਾ ਟ੍ਰੀਟਮੈਂਟ ਜੀ ਤੁਹਾਨੂੰ?
ਟ੍ਰੀਟਮੈਂਟ ਬਹੁਤ ਵਧੀਆ ਲੱਗਿਆ ਬਾਈ।
ਕੋਈ ਬਚਣ ਦੀ ਆਸ ਹੈਗੀ ਸੀ ਕਿ ਨਹੀਂ ਸੀ?
ਨਹੀਂ ਬਾਈ, ਸਾਨੂੰ ਤਾਂ ਆਸ ਹੀ ਨਹੀਂ ਸੀ ਕੋਈ।
ਤੇ
ਇਹਦੀਆਂ ਤਾਂ ਜਮੀ ਲੱਤਾਂ ਹੀ ਖੜੀਆਂ ਪਈਆਂ ਸੀ ਵਿਚਾਰੀ ਦੀਆਂ।
ਤੇ ਤੁਸੀਂ ਐਂ ਮੰਨ ਲਓ ਵੀ ਇਹ ਜਦੋਂ ਆਪਾਂ ਡ੍ਰਿਪ ਲਾਈ ਸੀ, ਸਾਰੇ ਏਡੇ ਕੁ ਸੀ ਮਤਲਬ।
ਹਾਂ, ਇੰਨੇ ਇੰਨੇ ਕੁ ਸੀ।
ਤੁਸੀਂ ਵੀ ਹੈਰਾਨ ਹੋ ਗਏ ਸੀਗੇ ਵੀ ਇਹਨਾਂ ਦੇ ਡ੍ਰਿਪ ਕਿਵੇਂ ਲੱਗੂਗੀ।
ਜਿਹਨੂੰ ਅਸੀਂ ਪੁੱਛਦੇ ਸੀ ਕਿ ਹੋਰ ਡਾਕਟਰਾਂ ਨੂੰ ਦਿਖਾਏ, ਕਹਿੰਦਾ ਕਰਨ ਵੀ ਇਹਨਾਂ ਦਾ ਡ੍ਰਿਪ ਹੀ ਨਹੀਂ ਲੱਗਦੀ।
ਵੀ ਛੋਟੇ ਜ਼ਿਆਦੇ ਹੈਗੇ।
ਛੋਟੇ ਜ਼ਿਆਦੇ ਆ, ਵੀ ਇਹ ਤਾਂ ਮੁਸ਼ਕਲ ਆ।
ਬਾਕੀ ਤੁਹਾਡੀ ਕੁੱਤੀ ਵੀ ਮਤਲਬ ਗਲਤੀ ਦੇ ਕਾਰਨ ਹੀ ਮਰੀ ਆ।
ਹਾਂ, ਕੁੱਤੀ ਵੀ ਗਲਤੀ ਦੇ ਕਾਰਨ ਹੀ ਮਰ ਗਈ।
ਉਹਦੇ ਡ੍ਰਿਪ ਬਾਰੇ ਕੀ ਬੋਲੇ ਸੀਗੇ ਤੁਹਾਨੂੰ ਵੀ ਕਿਵੇਂ ਇਹਦੇ ਕੀ ਕਰ ਦਿੰਦੀ ਹੈ, ਕਿਉਂ ਨਹੀਂ ਲੱਗਦੀ ਡ੍ਰਿਪ?
ਡ੍ਰਿਪ ਨਾੜੀ ਨਹੀਂ ਥਈ ਬਈ ਉਹਨਾਂ ਨੂੰ।
ਅੱਛਾ।
ਹਾਂ।
ਤੇ ਬਾਕੀ ਹੁਣ ਵਧੀਆ ਤੰਦਰੁਸਤ ਨੇ?
ਹਾਂ ਬਾਈ।
ਤੇ ਕਿਵੇਂ ਲੱਗਿਆ ਟ੍ਰੀਟਮੈਂਟ ਆਪਣਾ?
ਟ੍ਰੀਟਮੈਂਟ ਬਹੁਤ ਵਧੀਆ ਬਾਈ।
ਅੱਛਾ।
ਹਾਂ।
ਤੇ ਪੂਰੇ ਹੁਣ ਮਤਲਬ ਵਧੀਆ ਐਕਟਿਵ ਪੂਰੇ?
ਪੂਰੇ ਐਕਟਿਵ ਨੇ ਬਾਈ।
ਠੀਕ ਹੈ ਜੀ, ਧੰਨਵਾਦ ਜੀ।
ਇੰਨੇ ਐਕਟਿਵ ਤਾਂ ਇਹਨਾਂ ਦੀ ਮਾਂ ਵੀ ਨਹੀਂ ਸੀ।
ਅੱਛਾ।